ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲਾ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਕੁਲਵਿੰਦਰ ਸਿੰਘ ਬਾਜਵਾ ਉਹਨਾਂ ਕੋਲ ਆਪਾਂ ਅੱਜ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਗੱਭਣਾਂ। ਚੰਗੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਸਾਰੀਆਂ ਅੱਜ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਰਪ੍ਰੀਤ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ, ਪਰਿਵਾਰ ਠੀਕ ਠਾਕ ਸਾਰਾ?
ਸਭ ਵਧੀਆ ਜੀ।
ਕਿੱਥੇ ਰਹਿੰਦੇ ਆ ਸਰਕਾਰਾਂ ਕਿਤੇ?
ਤੁਹਾਡੇ ਨਹੀਂ ਦਰਸ਼ਨ ਹੁੰਦੇ, ਅਸੀਂ ਤਾਂ ਇੱਥੇ ਹੀ ਰਹੀਦਾ ਤੁਹਾਡੇ ਲਾਗੇ ਬੰਨੇ ਹੀ।
ਨਹੀਂ ਨਹੀਂ ਨਹੀਂ, ਦਰਸ਼ਨ ਤੁਸੀਂ ਸਾਡੇ ਆਉਂਦੇ ਨਹੀਂ ਕਰਨ ਤੇ ਦੱਸੋ ਮੈਂ ਹੁਣ ਕੀ ਕਰਾਂ, ਹੈਨਾ?
ਤੁਹਾਡਾ ਹੁਕਮ ਹੋਊਗਾ ਤੇ ਅਸੀਂ ਆਵਾਂਗੇ।
ਨਹੀਂ, ਹੁਕਮ ਅਕਾਲ ਪੁਰਖ ਦਾ।
ਠੀਕ ਆ।
ਜਦੋਂ ਤੁਹਾਡਾ ਦਾਣਾ ਪਾਣੀ ਇੱਥੇ ਲਿਖਿਆ ਗਿਆ ਨਾ ਮੇਰੇ ਘਰ, ਤੇ ਤੁਸੀਂ ਆਉਣਾ ਹੀ ਆਉਣਾ ਵਾ।
ਹਾਂਜੀ ਹਾਂਜੀ। ਠੀਕ ਆ।
ਤੇ ਜਿੰਨਾ ਚਿਰ ਤੁਹਾਡਾ ਦਾਣਾ ਪਾਣੀ ਹੈ ਨਹੀਂ ਆ, ਉਨਾ ਚਿਰ ਆਪਾਂ ਨਹੀਂ ਕਰ ਸਕਦੇ।
ਉਹਨਾਂ ਚਿਰ ਤੁਸੀਂ ਲਾਗੋਂ ਹੀ ਮੋੜ ਦੇਣਾ ਵਾ।
ਮੈਂ ਉਦੋਂ ਲਾਗੋਂ ਹੀ ਮੋੜ ਦਿੰਦਾ, ਮੈਂ ਕਹਿਣਾ ਬਾਰ-ਬਾਰ ਹੀ ਚੱਲ ਜਾਓ। ਤੇ ਬਾਕੀ ਦੂਸਰੀ ਗੱਲ ਇਹ ਹੈ ਕਿ ਮਾਲ ਤੁਹਾਨੂੰ ਪਤਾ ਰੋਜ਼ ਰੂਟੀਨ 'ਚ ਹੀ ਹੁੰਦਾ, ਮਾਲ ਰੂਟੀਨ 'ਚ ਆਉਂਦਾ, ਮਾਲ ਦੀ ਨਹੀਂ ਕੋਈ ਗੱਲ।
ਠੀਕ ਠੀਕ ਆ। ਹਾਂਜੀ ਹਾਂਜੀ।
ਤੇ ਆਉਂਦਾ ਵੀ ਮਾਲ ਜਿੱਦਾਂ ਦਾ, ਮਤਲਬ ਲਗਾਤਾਰ ਇੱਕੋ ਜਿਹਾ ਮਾਲ ਆ ਰਿਹਾ ਵਾ, ਵਧੀਆ ਮਾਲ, ਸੋਹਣਾ ਮਾਲ ਆ ਰਿਹਾ, ਵੱਡੀ ਤੋਂ ਵੱਡੀ ਮੱਛੀ ਆ ਰਹੀ ਹੈ।
ਹੂੰ ਹੂੰ। ਠੀਕ ਠੀਕ ਆ। ਹਾਂਜੀ ਹਾਂਜੀ।
ਤੇ ਬਾਕੀ ਕੋਈ ਚਲੋ ਗੇੜ ਸ਼ੇੜ ਨਹੀਂ ਬਣਦਾ ਕਈ ਵਾਰ ਵੀਡੀਓ ਦਾ।
ਆ ਕਈ ਵਾਰੀ।
ਗੱਲ ਇੱਦਾਂ ਨਾ ਕਿ ਜਦੋਂ ਵੈੜਾਂ ਦੋ ਆ ਗਈਆਂ ਜਾਂ ਤਿੰਨ ਆ ਗਈਆਂ, ਜੇ ਉਹਨਾਂ 'ਚ ਦੋ ਵੇਖ ਗਈਆਂ ਤੇ ਇੱਕ ਦੀ ਵੀਡੀਓ ਨਹੀਂ ਪਾ ਸਕਦੇ, ਤੇ ਜੇ ਇੱਕ ਵੇਖ ਗਈ ਤੇ ਦੋ ਦੀ ਵੀਡੀਓ ਨਹੀਂ ਪਾ ਸਕਦੇ।
ਹਾਂਜੀ। ਹਾਂਜੀ ਹਾਂਜੀ।
ਉਹ ਫਿਰ ਥੋੜ੍ਹਾ ਜਿਹਾ ਅਪਸੈਟ ਜਿਹਾ ਹੋ ਜਾਂਦਾ ਕੰਮ।
ਠੀਕ ਆ। ਹਾਂਜੀ ਹਾਂਜੀ।
ਤੇ ਇਸ ਕਰਕੇ ਮਤਲਬ ਕਰੀਦਾ ਨਹੀਂ ਉਸ ਹਿਸਾਬ ਨਾਲ ਵੀਡੀਓ ਵਾਡੀਓ।
ਠੀਕ
ਚਲੋ ਅੱਜ ਵੀ ਤੁਸੀਂ ਲੰਘਦੇ ਲੰਘਦੇ ਆ ਗਏ ਹੋ ਮੇਰੇ ਕੋਲ, ਕਦੇ ਅੱਜ ਤੁਹਾਡਾ ਦਾਣਾ ਪਾਣੀ ਹੈਗਾ ਸੀ ਮੇਰੇ ਘਰ, ਤੇ ਇਸ ਕਰਕੇ ਆ ਗਏ ਹੋ।
ਠੀਕ ਠੀਕ ਹੈ।
ਤੇ ਆ ਪੰਜ ਚਾਰ ਹੈਗੀਆਂ, ਪਾ ਲਓ ਇਹਨਾਂ ਦੀਆਂ।
ਠੀਕ, ਚਲੋ ਨਾਮ ਦੱਸ ਦੇ ਕਰੇ।
ਤੇ ਨਾਮ ਵੀਰ ਜੀ ਮੇਰਾ ਕੁਲਵਿੰਦਰ ਸਿੰਘ ਬਾਜਵਾ, ਪਿੰਡ ਡਾਲਾ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਤੇ ਫੋਨ ਨੰਬਰ ਵੀਰ ਜੀ ਅਠਾਨਵੇਂ ਸੱਤ ਬਾਹਠ ਜ਼ੀਰੋ ਚਾਲੀ ਛਿਆਸੀ।
ਹਾਂਜੀ। ਠੀਕ ਆ।
ਹਾਂਜੀ ਵੀਰ,
ਚਲੋ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਤੇ। ਇਹ ਖੁੱਲੀ ਖਲੋਤੀ ਹੈ, ਬੰਨੀ ਨਹੀਂ ਆ?
ਇਹ ਆਈ ਵੀ ਖੁੱਲੀ ਆ ਤੇ ਕਰਮਾਂ ਵਾਲੀ ਤੁਰੀ ਵੀ ਖੁੱਲੀ ਫਿਰਨ ਡਈ ਆ।
ਅੱਛਾ। ਅੱਛਾ।
ਹਾਂਜੀ, ਰਾਤ ਹੀ ਆਇਆ ਜੀ ਮਾਲ ਸਾਰਾ ਹੀ।
ਠੀਕ ਆ।
ਹਾਂਜੀ, ਤੇ
ਠੀਕ ਹੈ। ਤੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ।
ਥਣ ਵੇਖ ਲਓ, ਬਾਕੀ ਮਿਲਕ ਮੇਨ ਬਹੁਤ ਮੋਟੀ ਲੱਗੀ ਆ।
ਮਿਲਕ ਵੇਨ ਵੀ ਚੰਗੀ ਮੋਟੀ ਲੱਗੀ।
ਬਾਕੀ ਥਣ ਬਹੁਤ ਸੋਹਣਾ ਗਾਂ ਦਾ। ਗਾਂ ਜੇ ਥੋੜੀ ਜਿਹੀ ਨਾ ਹਫ਼ਤਾ ਖੰਡ ਕੱਚੀ ਆ, ਜਿੱਦਣ ਗਾਂ ਤਿਆਰ ਹੋ ਗਈ ਨਾ, ਫੁੱਟ ਫੁੱਟ ਦੇ ਥਣ ਲੈ ਜਾਣਾ ਇਹਨੇ।
ਠੀਕ ਆ। ਹਾਂਜੀ। ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਤੇ ਉਹ ਤੇ ਕਹਿੰਦੇ ਵੀ ਪੱਚੀ ਛੱਬੀ ਲੀਟਰ ਚਵਾਇਆ ਵਾ, ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਆਪਾਂ ਵੀ ਕਹਿੰਦੇ ਕਿ ਗਾਂ ਐਡੀ ਨੂੰ ਪੰਜੀ ਲੀਟਰ ਦੁੱਧ ਕੀ ਕਹਿੰਦਾ ਹੈ।
ਅੱਛਾ। ਠੀਕ ਆ। ਬਾਕੀ ਚਲੋ ਗਰਮੀ 'ਚ ਪੰਜੀ ਲੀਟਰ ਦੁੱਧ ਚਵਾਈ ਜਾਵੇ ਤੇ ਬੜਾ ਵਾ।
ਬਾਕੀ ਵੇਖੋ ਜੀ, ਦੁੱਧ ਆ ਪਾਏ ਦਾ ਦੁੱਧ ਜ਼ੀਰੋ, ਆਪਾਂ ਲਵਾਂਗੇ ਜ਼ੀਰੋ ਗਰੰਟੀ, ਕਿਉਂਕਿ ਅਸੀਂ ਕੀ ਕਰਦੇ, ਦੁੱਧ ਠੀਕ ਹੈ, ਗਾਂ ਪੰਜੀ ਲੀਟਰ ਕੱਢਣ ਵਾਲੀ ਹੈ, ਥਣ ਚੱਲਦੇ ਦਿਆਂਗੇ।
ਹਾਂਜੀ ਹਾਂਜੀ। ਹਾਂਜੀ। ਅੱਛਾ।
ਗਰਮੀ ਆ, ਅੱਗੇ ਜਾ ਕੇ ਪਾਊਗਾ ਨਹੀਂ ਤੇ ਇਹਨੇ ਦੁੱਧ ਕਿੱਥੋਂ ਦੇਣਾ ਕਰਮ ਵਾਲੀਆਂ ਨੇ, ਹੈਨਾ?
ਹਾਂਜੀ ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਜੀ।
ਹੁਣ ਡਬਲ ਗ੍ਰਾਹਕ ਮੰਗਦੀਆਂ ਨੇ, ਤੱਤੀ ਵੀ ਮੰਗਦੀਆਂ ਤੇ ਠੰਡੀ ਵੀ ਮੰਗਦੀਆਂ ਨੇ, ਦੋਨੋਂ ਚੀਜ਼ਾਂ ਮੰਗਦੀਆਂ।
ਹਾਂਜੀ ਹਾਂਜੀ ਹਾਂਜੀ।
ਸਿਆਲ ਦੇ ਵਿੱਚ ਇਕੱਲੀ ਫੀਡ ਨਾਲ ਸਰ ਜਾਂਦਾ ਲੋਕਾਂ ਦਾ, ਹੁਣ ਠੰਡਾ ਵੰਡ ਵੀ ਪਾਉਣਾ ਪੈਣਾ ਨਾਲ, ਹੈਨਾ?
ਹਾਂਜੀ ਹਾਂਜੀ। ਹਾਂਜੀ।
ਇਸ ਕਰਕੇ ਜੇ ਇਹਨੂੰ ਕੋਈ ਪਾਲੂਗਾ ਇਹਨਾਂ ਕਰਮਾਂ ਵਾਲੀਆਂ ਨੂੰ, ਤੇ ਇਹ ਤੇ ਨਦੀਆਂ ਨੇ ਹਰਪ੍ਰੀਤ ਜੀ, ਜਿੰਨੀਆਂ ਮਰਜ਼ੀ ਵਹਾ ਲਓ, ਇਹ ਨਦੀਆਂ ਨੇ, ਇਹਨਾਂ ਨੇ ਵਹਿੰਦੀਆਂ ਹੀ ਆਉਣਾ।
ਠੀਕ ਆ।
ਕਿ ਪੰਜੀ ਲੀਟਰ ਗਿਆ ਨਾ, ਮੈਂ ਕਿਹਾ ਇਹਦੀ ਗਾਂ ਥੱਲੋਂ ਭਾਵੇਂ ਪੰਤਾਲੀ ਲੀਟਰ ਚਵਾ ਲਓ, ਖਸਮ ਚਾਹੀਦਾ ਮਗਰ, ਬਾਕੀ ਖਸਮ ਚਾਹੀਦਾ ਮਗਰ, ਖਸਮ ਦੇ ਉੱਤੇ ਸਭ ਕੁਝ ਹੋਣਾ ਵਾ।
ਹਾਂਜੀ। ਠੀਕ ਆ। ਆਹ ਬਾਕੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਗੱਲ ਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਐ ਪੇ ਖੋਲ ਪੁੱਤ, ਏਦਾਂ ਫੜ ਲਓ, ਨੁਕਤੇ ਤੋਂ ਫੜ ਕੇ ਤੋੜ ਲੰਮੀ ਤੋੜ।
ਬਾਕੀ ਇਸ ਤਰ੍ਹਾਂ ਹੀ ਖੁੱਲੀ ਛੱਡੀ ਰਹਿੰਦੀ ਹੈ।
ਬਾਕੀ ਉਸ ਤਰ੍ਹਾਂ ਕੱਦ ਕਾਠ ਵੀ ਚੰਗਾ ਵਾ।
ਹੋਰ ਸਾਹਿਬ ਜੀ ਠੀਕ ਠਾਕ?
ਲੈ ਜਾ ਵੀਰ ਜੀ।
ਇੱਧਰ ਅੱਛਾ, ਪੰਜ ਮਹੀਨੇ ਦੀ ਗੱਭਣ ਨਹੀਂ ਆ, ਕੱਢ ਦੇ ਮੈਨੂੰ ਮੈਨੂੰ ਵੀਡੀਓ ਬਣਾ ਕੇ ਸੁੱਟ ਦੀ ਤੇ ਕੋਈ ਨਹੀਂ, ਕੋਈ ਗੱਲ ਹੀ ਨਹੀਂ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਵੀਰ ਜੀ ਮੁੱਲ ਜਿੰਨਾ ਮਰਜ਼ੀ ਰੱਖ ਲਓ, ਵੱਛੀ ਥੱਲੇ ਡਾਲ ਦੇਖੋ ਜੇ, ਅਜੇ ਵੱਛੀ ਤਿਆਰ ਹੋਣੀ ਜੇ ਪੂਰੀ, ਠੀਕ ਆ।
ਅਜੇ ਤਿਆਰ ਹੋਣੀ ਆ ਕਿ ਪੂਰੀ? ਠੀਕ ਹੈ।
ਤੇ ਆਪਣੀ ਨਿਗਾਹ ਦੇ ਨਾਲ ਮੇਰਾ ਭਰਾ ਕੋਈ ਦੇਖ ਲੇ, ਠੀਕ ਹੈ।
ਹਾਂਜੀ।
ਇੱਧਰ ਦੇਖ ਲਓ, ਥੱਲੇ ਦੇਖ ਲਓ, ਅੱਗੇ ਤੱਕ ਦੇਖ ਲਓ ਚੰਗੀ ਤਰ੍ਹਾਂ।
ਬਾਕੀ ਹੈਗੀ ਪੂਰੀ ਠੰਡੀ ਧੀਰੀ, ਜਿਸ ਤਰ੍ਹਾਂ ਮਰਜ਼ੀ।
ਤੇ ਵੱਡੀ ਗਾਂ ਹਰਪ੍ਰੀਤ ਜੀ, ਇਹਨੇ ਠੰਡੀ ਰਹਿਣਾ ਕਰਮਾਂ ਵਾਲੀ ਨੇ, ਠੀਕ ਹੈ। ਸਿਆਣੇ ਹੋ ਤੁਸੀਂ ਤੇ ਮੁੱਲ ਜਾਇਜ਼ ਜਿਹਾ ਕਰ ਦਿਓ, ਤੁਸੀਂ ਕਰ ਦਿਓ ਜਿੰਨਾ ਕਰਨਾ ਮਾਰਕੀਟ ਦੇ ਹਿਸਾਬ ਨਾਲ।
ਮੁੱਲ ਜਾਇਜ਼ ਜਿਹਾ ਦੱਸੀਏ ਇਹਦਾ ਫਿਰ। ਜਾਇਜ਼ ਜਿਹਾ ਤੁਸੀਂ ਕਰਨਾ ਕਿ
ਮਾਰਕੀਟ 'ਚ ਰੋਜ਼ ਘੁੰਮਣ ਡਏ ਹੋ, ਕਰ ਦੋਗਾ ਕਰ ਦਈਏ ਲੱਖ ਕੁ?
ਕਿੰਨੇ ਦੀ? ਲੱਖ ਰੁਪਈਆ ਕਰਨਾ ਜੇ?
ਨਹੀਂ, ਲੱਖ ਨਹੀਂ ਕਰਨਾ ਹਰਪ੍ਰੀਤ ਜੀ।
ਅੱਛਾ
ਮੁੱਲ ਇਹਦਾ ਵੱਛੀ ਦਾ ਪਝੱਤਰ ਹਜ਼ਾਰ, ਪੈਂਹਠ ਹਜ਼ਾਰ ਦੀ ਹਾਂ ਨਾ ਹੋਣੀ ਆ, ਪੈਂਹਠ ਹਜ਼ਾਰ ਚੋਂ ਛੋੜ ਛਾਪਾ ਹੋਊਗਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੋ ਨੰਬਰ ਤੇ, ਥਣ ਜਿਹੜਾ ਇਹਦੇ ਕੋਲ ਵੀ ਬੜੇ ਕਮਾਲ ਦਾ ਵਾ, ਜਿਹੜਾ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਸੇਮ ਜੇ, ਇਹ ਵੀ ਸੇਮ ਜੇ ਤੇ ਉਹ ਵੀ ਸੇਮ ਜੇ, ਜੋੜਾ ਹੀ ਇੱਕ ਘਰ ਦਾ ਜੀ, ਇੱਕੋ ਹੀ ਘਰ ਦਾ ਜੋੜਾ।
ਅੱਛਾ, ਠੀਕ ਆ। ਅੱਛਾ,
ਵੱਛੀ ਨੂੰ ਲਿਆਈ ਪਾਤੀ ਆਪਾਂ, ਲਿਆਈ ਇਹ ਵੀ ਨਹੀਂ ਲੈਂਦੀ, ਆਹੋ ਮੂਡ ਜਿਹੜਾ ਹੋਰ ਤਰ੍ਹਾਂ ਕਰੀ ਜਾਂਦੀ ਆ।
ਠੀਕ ਆ। ਅੱਛਾ, ਠੀਕ ਆ,
ਤੇ ਇੱਕੋ ਹੀ ਘਰੋਂ ਜੋੜਾ ਲਿਆ ਜੇ, ਠੀਕ ਹੈ, ਇੱਕ ਹੀ ਘਰ ਦਾ ਜੋੜਾ ਜੀ।
ਠੀਕ ਆ,
ਤੇ ਵੱਛੀ ਬਹੁਤ ਡਾਢੀ ਹੈ ਵੀ, ਵੇਖੋ ਥਣ ਵੇਖੋ ਵੱਛੀ ਦਾ, ਕਿੱਥੇ ਕਿੱਥੇ ਥਣ ਲੱਗਾ ਵੇਖੋ।
ਠੀਕ ਆ। ਤੋਰੋ ਹਾਂ ਇੱਕ ਵਾਰੀ ਫਿਰ ਇਹਨਾਂ ਨੂੰ।
ਖੋਲ ਪੁੱਤ ਓਏ।
ਆਓ ਬੱਗੀ ਸ਼ਾਹ ਜੀ, ਖੋਲੋ ਇਹਨਾਂ ਨੂੰ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਤੇ ਬੋਡੀ ਦੀ ਸ਼ਾਈਨ ਵੀ ਚੰਗੀ ਹੈ ਇਹਦੀ। ਇਹ ਵੀ ਗੱਭਣ ਆ ਜਿਹੜੀ। ਜੋੜਾ ਜਿਹੜਾ ਕਹਿੰਦੇ ਕਿ ਇੱਕੋ ਘਰੋਂ ਹੀ ਆਇਆ ਤੇ ਇਹ ਵੀ ਤਿਆਰ ਚੰਗੀ ਹੁੰਦੀ ਹੈ। ਅਜੇ ਢਿੱਲਾ ਢੁੱਲਾ ਹਵਾਨੇ ਇਹਦੇ ਚ ਵੀ ਹੈਗੀਆਂ, ਇਹਨੇ ਪੂਰੀ ਭਰ ਜਾਣਾ ਵਾ। ਲੈ ਜਾਓ ਜੀ। ਬਾਕੀ ਥਣ ਜਿਹੜਾ ਕਾਫੀ ਚੰਗਾ ਲੱਗਾ, ਚੰਗੇ ਗੈਪ ਤੇ ਥਣ ਲੱਗਾ ਜਿਹੜਾ।
ਤੇ ਇਹਦਾ ਮੁੱਲ?
ਮੁੱਲ ਇਹਦਾ ਵੀ ਹਰਪ੍ਰੀਤ ਜਾਇਜ਼ ਆ।
ਅੱਛਾ।
ਵੱਛੀ ਬੜੀ ਸਪੈਸ਼ਲ ਜੇ, ਬਰੀਡ ਬਰੂਡ ਬੜੀ ਹੈ ਵੱਛੀ ਦੇ ਵਿੱਚ ਤੇ ਸਪੈਸ਼ਲ ਹੈ ਵੱਛੀ।
ਠੀਕ ਆ।
ਬਾਕੀ ਨਾ ਅਜੇ ਕੱਚੀ, ਹਫਤਾ ਹਫਤਾ ਕੱਚੀਆਂ ਤਕਰੀਬਨ, ਤੇ ਵੱਛੀਆਂ ਜਿੱਦਣ ਬਣੀਆਂ ਨਾ ਉਦੋਂ ਆਪਣਾ ਆਪ ਦੱਸਣਾ।
ਠੀਕ ਆ। ਹਾਂਜੀ।
ਵੇਖੋ ਇੱਧਰ ਵੇਖੋ, ਵੱਛੀਆਂ ਨੇ ਆਪਣਾ ਆਪ ਦੱਸਣਾ ਉਦੋਂ ਬਿਲਕੁਲ ਐ ਜਿੱਦਣ ਬਣੀਆਂ ਤਿਆਰ ਹੋਈਆਂ।
ਠੀਕ ਆ।
ਥਣ ਵੇਖੋ ਵੱਛੀਆਂ ਨੂੰ ਲੱਗਾ ਵੈੜਾਂ ਨੂੰ, ਤੇ ਠੰਡੀਆਂ ਧੀਰੀਆਂ ਵੇਖ ਲਓ ਜਿੰਨੀਆਂ ਰੱਜ ਕੇ।
ਤੇ ਤੇ ਮੁੱਲ?
ਮੁੱਲ ਵੀਰ ਜੀ ਸੇਮ ਦੋਨਾਂ ਦਾ ਇੱਕੋ ਹੀ ਮੁੱਲ, ਭਾਵੇਂ ਕੋਈ ਜੋੜਾ ਲੈ ਲੇ ਮੇਰਾ ਭਰਾ ਤੇ ਭਾਵੇਂ ਦੋਨਾਂ ਚੋਂ ਜਿਹੜੀ ਮਰਜ਼ੀ ਲੈ ਲੇ ਵੱਖਰੀ ਵੱਖਰੀ।
ਅੱਛਾ, ਇੱਕੋ ਜਿਹੀਆਂ ਚੀਜ਼ਾਂ, ਇੱਕੋ ਜਿਹਾ ਸਾਰਾ ਕੁ। ਅੱਛਾ, ਇਕੱਠੀਆਂ ਵੱਖਰੀ ਵੱਖਰੀ ਲੈ ਲੈ। ਪੈਂਹਠ ਪੈਂਹਠ ਹਜ਼ਾਰ ਮੁੱਲ।
ਪੈਂਹਠ ਪੈਂਹਠ ਹਜ਼ਾਰ ਮੁੱਲ, ਪੈਂਹਠ ਪੈਂਹਠ ਹਜ਼ਾਰ ਦੀ ਦੇਣੀ ਹੈ।
ਅੱਛਾ, ਦੇਣੀਆਂ ਹੀ ਆ ਕਿ।
ਹਾਂ, ਮੁੱਲ ਪਝੱਤਰ ਅੱਸੀ ਹਜ਼ਾਰ ਜਿੰਨਾ ਮਰਜ਼ੀ ਕਰ ਲਈਏ, ਮੁੱਲ ਨਹੀਂ ਕਰਨਾ।
ਅੱਛਾ,
ਇਹ ਅੱਜ ਦੇਣ ਲੈਣ ਵਾਲੇ ਕੰਮ ਕਰਨੇ ਨੇ, ਤੁਸੀਂ ਆਏ ਵਾਹਵਾ ਦਿਨਾਂ ਬਾਅਦ, ਇਹ ਕੰਮ ਦੇਣ ਲੈਣ ਵਾਲਾ ਹੀ ਹੈ।
ਠੀਕ ਹੈ ਜੀ। ਠੀਕ ਹੈ।
ਤੇ ਬਾਕੀ ਵੈੜ ਪੂਰੀ ਜੇ ਤੇ ਮਤਲਬ ਟੌਰ ਟੱਪੇ ਵਾਲੀਆਂ ਨੇ।
ਤੇ ਹਾਂਜੀ ਹਾਂਜੀ, ਗਰਮੀਆਂ 'ਚ ਚੋਣ ਵਾਲੀਆਂ ਵਾ ਜਿਹੜੇ।
ਹਾਂਜੀ, ਗਰਮੀਆਂ ਚ ਆਉਣ ਵਾਲੀਆਂ ਜੀ।
ਤੇ ਆਹ ਸੂਈ ਸਵਾਈ ਆ ਗਈ ਹਨਾ।
ਹਾਂ, ਇਹ ਸੂਈ ਸਵਾਈ ਆ ਜੀ, ਇਹਨੂੰ ਪਤਾ
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਉਹ ਬੱਚਾ ਤਾਜ਼ਾ ਜੇ,
ਕਿੰਨੇ ਦਿਨ ਹੋਏ ਸੂਈ ਨੂੰ?
ਹਫਤਾ ਲਾ ਲਓ, ਹਫਤੇ ਦਾ ਲਾ ਲਓ, ਦਸ ਦਿਨ ਦਾ ਲਾ ਲਓ, ਬੱਚਾ ਮਗਰ ਬੱਚਾ ਜੀ।
ਬੱਚਾ ਕੀ ਮਗਰ? ਮਗਰ ਇਹਦੇ ਵੱਛਾ ਆ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਹੁਣ ਰਾਤੀ ਵੈੜ ਆਈ ਆ, ਉਹਨਾਂ ਦੇ ਮੁਤਾਬਕ ਹੈ ਚੌਦਾਂ ਕਿਲੋ ਦੁੱਧ, ਉਹਨਾਂ ਦੇ ਮੁਤਾਬਕ ਚੌਦਾਂ ਕਿਲੋ ਤਿਆਰ ਹੈ।
ਅੱਛਾ। ਠੀਕ ਆ। ਹਾਂਜੀ।
ਪਰ ਇਹ ਆਪਾਂ ਚੌਦਾਂ ਨਹੀਂ ਦੇਣਾ, ਆਪਾਂ ਦੋ ਤਿੰਨ ਕਿਲੋ ਦੁੱਧ ਘੱਟ ਦੇਣਾ, ਆਪਾਂ ਦੇ ਦਿਆਂਗੇ ਬਾਰਾਂ ਕਿਲੋ ਹੀ ਇਹਦਾ।
ਅੱਛਾ। ਠੀਕ ਆ।
ਠੀਕ ਹੈ, ਪਿਛਲੇ ਘਰ ਦੇ ਮੁਤਾਬਕ ਚੌਦਾਂ ਕਿਲੋ ਤਿਆਰ ਹੈ ਬਿਲਕੁਲ।
ਹਾਂਜੀ।
ਜਦੋਂ ਘਰ ਵਾਲਾ ਦੁੱਧ ਆ ਨਾ, ਉਹ ਠੰਡਾ ਕਰਕੇ ਬਿਲਕੁਲ ਕੰਡੇ ਵਾਲਾ ਚੌਦਾਂ ਕਿਲੋ ਕਹਿੰਦੇ ਨੇ, ਤੇ ਆਪਾਂ ਕਵਾਂਗੇ ਬਾਰਾਂ ਕਿਲੋ ਤਿਆਰ, ਕਿਉਂਕਿ ਆਪਾਂ ਦੋ ਕਿਲੋ ਦੁੱਧ ਦੋ ਤਿੰਨ ਕਿਲੋ ਘੱਟ ਹੀ ਦਿੰਦੇ ਹੁੰਦੇ, ਤੁਹਾਨੂੰ ਪਤਾ।
ਹਾਂਜੀ। ਅੱਛਾ, ਤਿਆਰ ਜਿਹੜਾ ਬਿਲਕੁਲ। ਹਾਂਜੀ ਹਾਂਜੀ।
ਦੁੱਧ ਪਾਏ ਦਾ ਵਾ, ਦੁੱਧ ਜਿੰਨਾ ਮਰਜ਼ੀ ਪਾ ਲਓ, ਦੋਨਾ ਮਰਜ਼ੀ ਪਾ ਲਓ, ਠੀਕ ਹੈ।
ਠੀਕ ਹੈ। ਤੇ
ਬਾਕੀ ਡੱਬੀ ਡੁੱਬੀ ਵਿੱਚ ਹੈਗੀ ਹੈ ਵੱਛੀ ਦੇ ਛੋਟੀ।
ਤੇ ਇਹ ਉਤਰਾ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਤੇ ਦੁੱਧ ਵੀਰ ਜੀ ਦਸ ਦਿਨ ਹੋ ਗਏ ਸੂਈ ਨੂੰ, ਵੱਛੀ ਦੁੱਧ ਬਹੁਤਾ ਨਹੀਂ ਤੇ ਸਤਾਰਾਂ ਅਠਾਰਾਂ ਕਿਲੋ ਚੋਣਾ ਦਾ ਹੱਕ ਦਾ ਰੱਖਦੀ ਹੈ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਰੱਖਦੀ ਹੈ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੀ,
ਬਹੁਤ ਸੋਹਣਾ ਥਣ ਲੱਗਾ ਇਹਨੂੰ, ਸੋਹਣਾ ਥਣ ਹੈ, ਚਵਾਈ ਵਾਲਾ ਥਣ ਹੈ ਬਿਲਕੁਲ ਹੈ ਨਾ ਹੋ ਜੇ।
ਬਾਕੀ ਹੱਥ ਨਾਲ ਚਵਾਈ ਵਾਲਾ ਥਣ ਵਧੀਆ ਵਾ ਜਿਹੜਾ।
ਹਾਂ, ਬਹੁਤ ਸੋਹਣਾ ਚਵਾਣਾ ਹੱਥ।
ਠੀਕ ਹੈ ਜੀ।
ਬਸ ਲਓ
ਲੈ ਵੀਰ ਜੀ ਫਿਰ
ਤੋੜਦੇ ਤੋੜਦੇ ਪਰਾਂ ਤੋੜਦੇ
ਆਜੋ, ਲੈ ਆ ਵੀਰ ਜੀ, ਲੈ ਜਾ।
ਬੜੇ ਦਿਨਾਂ ਦੇ ਨਹੀਂ ਪਤਾ ਪਈ ਕੀ ਪਰ ਉਹ ਤੂੰ ਕਿੱਧਰ ਤੁਰੀ ਫਿਰਦੀ?
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖਦੀ ਆਪਾਂ?
ਮੁੱਲ ਵੀ ਜੀ ਜਿੰਨਾ ਮਰਜ਼ੀ ਹਰਪ੍ਰੀਤ ਜੀ ਰੱਖ ਦੋ, ਜਿੰਨੇ ਕੁ ਦੀ ਗਾਂ ਮਾ ਵੈੜ ਆ ਓਨਾ ਕੁ ਮੁੱਲ ਰੱਖ ਦੋ।
ਹਾਂਜੀ ਹਾਂਜੀ। ਕਿੰਨਾ?
ਲਿੱਸੀ ਲੁੱਸੀ ਆ, ਠੀਕ ਹੈ, ਛਿਆਲੀ ਹਜ਼ਾਰ ਦੀ ਦੇ ਦਿਆਂਗੇ, ਛਿਆਲੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ। ਅੱਛਾ, ਛਿਆਲੀ ਹਜ਼ਾਰ ਦੀ ਦੇ ਦੇ। ਠੀਕ ਆ।
ਬਾਕੀ ਦੁੱਧ ਵਾਲੀ ਜੇ ਵੱਛੀ ਤੇ ਚਵਾਈ ਬੜੀ ਓਕੇ ਆ, ਚਵਾਈ ਦੀ ਬਿਲਕੁਲ ਓਕੇ ਜੇ, ਕੋਈ ਉਹ ਨਹੀਂ ਆ, ਕੋਈ ਭੂਰ ਛਿੱਟਾ ਨਹੀਂ ਆ, ਕਿਸੇ ਤਰ੍ਹਾਂ ਦਾ ਕੁਛ ਨਹੀਂ ਆ, ਠੰਡੀ ਧੀਰੀ ਆ, ਬਹਾਨਾ ਵੇਖ ਲਓ।
ਹਾਂਜੀ ਹਾਂਜੀ। ਠੀਕ ਆ। ਠੀਕ ਆ। ਠੀਕ।
ਬਾਕੀ ਕੋਈ ਇਹ ਨਹੀਂ ਜੇ ਕੋਈ ਡੰਗਰ ਨੂੰ ਕਿਸੇ ਨੂੰ ਟਾਈਮ ਲੱਗਾ ਜੇ ਕੁਛ ਨਹੀਂ ਆ, ਠੀਕ ਹੈ।
ਹਾਂਜੀ ਹਾਂਜੀ।
ਟਾਈਮ ਵਿਖਾ ਦਿਓ ਵੀਰਾਂ ਨੂੰ ਇੱਕ ਵਾਰੀ ਕਿੰਨਾ ਹੋਇਆ ਵਾ।
ਟਾਈਮ ਜਿਹੜਾ ਇੱਕ ਵਜੇ ਨਾਲ ਦਸ ਮਿੰਟ ਰਹਿ ਗਏ ਜਿਹੜੇ।
ਵੇਖੋ ਜੀ, ਬਾਰਾਂ ਵੱਜ ਕੇ ਤੇ ਉਣੰਜਾ ਮਿੰਟ ਹੋਏ ਨੇ, ਦਿਖਾ ਦਿਓ ਇੱਕ ਵਾਰੀ,
ਹਾਂਜੀ ਹਾਂਜੀ। ਠੀਕ ਆ।
ਠੀਕ ਹੈ ਜੀ। ਤੇ ਕੋਈ ਅੜਾਣਾ ਨਹੀਂ, ਕੁਛ ਨਹੀਂ ਆ, ਇਹਦਾ ਮੁੱਲ ਕਰਦਾ ਤੇ ਅੜਾਣ।
ਤੇ ਆ ਗਏ ਆਪਣੇ ਕੋਲ ਹੁਣ ਐਂਡ ਤੇ ਜਿਹੜੀ ਹੁਣ ਆ ਵਾ, ਇਹਦੇ ਬਾਰੇ ਦੱਸੀਏ।
ਇਹ ਵੀਰ ਜੀ ਇਹ ਵੀ ਵੱਛੀ ਠੰਡੀ ਧੀਰੀ ਹੈ, ਬਿਲਕੁਲ ਠੰਡੀ ਧੀਰੀ ਵੱਛੀ ਹੈ ਵੀ।
ਠੀਕ ਆ।
ਥਣ ਥਣ ਬਹੁਤ ਬਹੁਤ ਸੋਹਣਾ ਥਣ ਹੈ ਵੇਖੋ।
ਥਾਣੇ ਤੇ ਦੇਖ ਸਕਦੇ। ਠੀਕ ਆ।
ਤੇ ਇਹ ਵੀਰ ਜੀ ਇੱਕ ਮਹੀਨਾ ਸੂਈ ਨੂੰ, ਸੌਰੀ ਇੱਕ ਮਹੀਨਾ ਤੇ ਵੀਹ ਦਿਨ ਸੂਈ ਨੂੰ ਹੋਏ ਤੇ ਵੀਹ ਦਿਨ ਬਣੀ ਨੂੰ ਹੋ ਗਿਆ।
ਅੱਛਾ। ਅੱਛਾ। ਅੱਛਾ, ਮਹੀਨੇ ਬਾਅਦ ਬਣ ਗਈ ਆ ਫਿਰ।
ਇੱਕ ਮਹੀਨੇ ਬਿਲਕੁਲ ਇੱਕੋ ਰੇਟ ਇੱਕ ਮਹੀਨੇ ਬਾਅਦ। ਵੇਖੋ ਜੀ, ਆਪਾਂ ਬਹੁਤੇ ਸਿਆਣੇ ਨਹੀਂ ਬਣਦੇ, ਪਰ ਡਾਕਟਰੀ ਲਾਈਨ ਕਹਿੰਦੀ ਹੈ ਵੀ ਅਠਾਰਾਂ ਉੱਨੀ ਦਿਨਾਂ ਬਾਅਦ ਡੰਗਰ ਬੋਲਣ ਦਾ ਹੱਕਦਾਰ ਹੈ।
ਹਾਂਜੀ ਹਾਂਜੀ।
ਪਰ ਘਰਾਂ ਵਾਲੇ ਕੀ ਕਹਿੰਦੇ ਨੇ ਪਤਾ, ਮਹੀਨੇ ਬਾਅਦ ਡੰਗਰ ਬੋਲ ਪਿਆ ਨਾ, ਇਹਨੂੰ ਪਤਾ ਨਹੀਂ ਵਪਾਰੀਆਂ ਨੇ ਬੱਚਾ ਤਾਂ ਨਹੀਂ ਲਾਤਾ, ਉਹ
ਬਾਕੀ ਅਕਸਰ ਜਿਹੜੀਆਂ ਫਾਰਮਾਂ 'ਚ ਵੀ ਗਾਵਾਂ ਵਾ, ਵੀਹਾਂ ਬਾਈਆਂ ਪੰਜੀਆਂ ਦਿਨਾਂ ਬਾਅਦ ਬੋਲ ਪੈਂਦੀ ਹੈ।
ਬੋਲ ਪੈਂਦੀਆਂ ਨੇ। ਜੋ ਜਿਹੜਾ ਬੰਦਾ ਮਤਲਬ ਬੁੱਧੀਮਾਨ ਸਿਆਣਾ ਨਾ ਜਿਹੜਾ ਬੰਦਾ, ਉਸ ਬੰਦੇ ਨੂੰ ਪਤਾ ਕਿ ਡੰਗਰ ਕਦੋਂ ਬੋਲ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਕਈ ਵਾਰ ਬਹੁਤੇ ਬੰਦੇ ਇਹ ਗੱਲ ਕਹਿੰਦੇ ਯਾਰ ਮਹੀਨੇ ਬਾਅਦ ਹੀ ਗਾਂ ਬੋਲ ਪਈ, ਯਾਰ ਤੂੰ ਤਾਂ ਤੋਕੜ ਲੈ ਆਇਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਉਹ ਗੱਲ ਅਠਾਰਾਂ ਦਿਨ ਡਾਕਟਰੀ ਲਾਈਨ ਕਹਿੰਦੀ ਹੈ ਪੜ੍ਹਾਈ, ਅਠਾਰਾਂ ਦਿਨਾਂ ਬਾਅਦ ਡੰਗਰ ਬੋਲਣ ਦਾ ਹੱਕਦਾਰ ਆ।
ਹਾਂਜੀ ਹਾਂਜੀ।
ਅਠਾਰਾਂ ਤੋਂ ਬਾਈ ਤੇਈ ਛੱਬੀ ਪੱਚੀ ਦਿਨ ਦੇ ਵਿੱਚ ਡੰਗਰ ਬੋਲਣ ਦਾ ਹੱਕਦਾਰ ਆ।
ਹਾਂਜੀ ਹਾਂਜੀ। ਉਹੀ ਪੰਜੀ ਦਿਨਾਂ ਦੇ ਵਿੱਚ ਵਿੱਚ। ਹਾਂਜੀ।
ਤੇ ਇੱਕ ਘਰ ਦੇ ਵਿੱਚੋਂ ਵੈੜ ਲਈ ਜੇ, ਫੌਜੀ ਮੁੰਡਾ ਜੇ, ਠੀਕ ਹੈ, ਉਹਦੇ ਕੋਲ ਵੈੜ ਲਈ ਜੇ।
ਠੀਕ ਆ।
ਵੀਰ ਜੀ ਦੁੱਧ ਵੱਛੀ ਨੇ ਅਠਾਈ ਲੀਟਰ ਚਵਾਇਆ ਸਟਾਰਟਿੰਗ ਤੋਂ, ਠੀਕ ਹੈ।
ਠੀਕ ਆ।
ਪਰ ਇਸ ਟਾਈਮ ਤੇ ਇਹਦੇ ਆਪਾਂ ਦੁੱਧ ਤਕਰੀਬਨ ਅਠਾਰਾਂ ਲੀਟਰ ਤਿਆਰ ਜੇ, ਤੇ ਉਹ ਵੀ ਬਿਨਾਂ ਫੀਡ ਤੋਂ, ਬਿਨਾਂ ਫੀਡ ਤੋਂ ਅਠਾਰਾਂ ਲੀਟਰ ਦੁੱਧ ਤਿਆਰ ਜੇ ਇਸ ਟਾਈਮ ਤੇ।
ਅੱਛਾ, ਬਿਨਾਂ ਫੀਡ ਤੋਂ। ਠੀਕ ਆ।
ਹਾਂਜੀ, ਫੀਡ ਅਸੀਂ ਬੰਦ ਕਰਤੀ ਜੇ, ਵੀਹ ਦਿਨ ਦੀ ਵੱਛੀ ਬਣੀ ਜੇ, ਜਿੱਦਾਂ ਦੀ ਉਹਨਾਂ ਦੇ ਉਹਨਾਂ ਦੇ ਬਿਲਕੁਲ ਜ਼ੀਰੋ ਫੀਡ ਪਾਈ ਹੈ।
ਹਾਂਜੀ। ਠੀਕ ਹੈ। ਠੀਕ ਆ।
ਤੇ ਬਾਕੀ ਠੰਡੀ ਧੀਰੀ ਬੜੀ ਆ ਵੱਛੀ, ਚਵਾਈ ਚੂਈ ਦੀ ਬੜੀ ਓਕੇ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਖੋਲ ਬੱਤੋ, ਪੂਰੇ ਰੋਹ ਵਾਲੀ ਵੱਛੀ ਆ ਹਰਪ੍ਰੀਤ ਜੀ।
ਬਾਕੀ ਕੱਦ ਕਾਠ ਚੰਗਾ ਉੱਚਾ ਵਾ ਇਹਦਾ। ਲੈ ਜਿਓ ਜੀ।
ਇਹੋ ਜਿਹੀਆਂ ਗਾਵਾਂ ਨਹੀਂ ਲੋਕਾਂ ਨੂੰ ਜਿੱਥੇ ਮਰਜ਼ੀ ਭਾਵੇਂ ਚਾਰ ਚਾਰ ਬੰਦੇ ਚਾਰ ਬੰਦੇ ਬਹਿ ਕੇ ਚੋਲੇ। ਹਫਤਾ ਹਫਤਾ ਕੱਚੀ ਹੈ, ਹਫਤਾ ਕੱਚੀ ਹੈ। ਹਾਂ, ਜਿੱਥੇ ਮਰਜ਼ੀ ਬਹਿ ਜਾਓ, ਜਿਹਦੇ ਮਰਜ਼ੀ ਬਹਿ ਜਾਓ, ਜਿਹਦੇ ਮਰਜ਼ੀ ਬਹਿ ਜਾਓ ਉਧਰ ਨਾਲ।
ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਵੀਰ ਜੀ ਕਰ ਦਿਓ ਜਿੰਨਾ ਹਰਪ੍ਰੀਤ ਜੀ ਕਰਨਾ ਜਾਇਜ਼ ਆ ਵੀਰ ਜੀ, ਜਾਇਜ਼ ਹੈ ਮੁੱਲ।
ਜਾਇਜ਼ ਜਿਹਾ ਕਰੀਏ ਫਿਰ।
ਵੱਛੀ ਪੂਰੀ ਜੇ, ਫੁੱਲ ਬਰੀਡ, ਮਤਲਬ ਬਰੀਡ ਚ ਤਾਂ ਨਹੀਂ ਹੈ ਇੰਨੀ, ਕ੍ਰੋਸਪਨ ਦੇ ਵਿੱਚ ਹੈ।
ਹਾਂਜੀ। ਹਾਂਜੀ।
ਫੁੱਲ ਕੱਦ ਕਾਠ ਦੀ ਜੇ, ਕੱਦ ਕਾਠ ਚੰਗਾ।
ਕੱਦ ਕਾਠ ਚੰਗਾ, ਗਰਮੀਆਂ 'ਚ ਮਤਲਬ ਚੋਣ ਵਾਲੀਆਂ ਗਾਵਾਂ ਕਿ ਸਾਰੀਆਂ ਅੱਜ।
ਮਤਲਬ ਕੋਈ ਵੀ ਗਾਂ ਇਹਦੇ ਵਿੱਚ ਨਸਲ ਵਾਲੀ ਨਹੀਂ ਜ਼ਿਆਦਾ, ਨਸਲ ਵਾਲੀਆਂ ਬੰਦ ਕਰਦੀਆਂ, ਐਚ ਐਫ ਗਾਂ ਬੰਦ ਕਰਦੀ ਹੈ।
ਹਾਂਜੀ, ਸਾਰੀਆਂ ਗਰਮੀ 'ਚ। ਹਾਂਜੀ ਹਾਂਜੀ।
ਕਈ ਭੈਣ ਭਰਾ ਰੰਗ ਵੇਖ ਕੇ ਕਹਿੰਦੇ ਯਾਰ ਇਹ ਐਚ ਐਫ ਹੈ। ਐਚ ਐਫ ਨਹੀਂ ਹੈ, ਐਚ ਐਫ ਕ੍ਰੋਸਪਨ ਦੇ ਵਿੱਚ ਹੈ।
ਹਾਂਜੀ ਹਾਂਜੀ। ਪਰ ਇਹ ਕ੍ਰੋਸ ਪੰਚ ਆ ਸਾਰੀਆਂ।
ਇੱਕ ਨਸਲ ਦੇ ਵਿੱਚ ਅਠਾਰਾਂ ਨਸਲਾਂ ਨੇ, ਕਿਸੇ 'ਚ ਵੀ ਲਾ ਲਓ, ਸਾਹੀਵਾਲ 'ਚ ਲਾ ਲਓ, ਤੁਸੀਂ ਐਚ ਐਫ 'ਚ ਲਾ ਲਓ, ਅਠਾਰਾਂ ਨਸਲਾਂ ਤਿਆਰ ਹੋਈਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਬੂਟੇ ਤੋਂ ਅਠਾਰਾਂ ਬੂਟੇ ਤਿਆਰ ਹੋਏ ਨੇ।
ਹਾਂਜੀ ਹਾਂਜੀ।
ਤੇ ਸਿਆਣੇ ਹੀ ਹੋ ਤੁਸੀਂ, ਜਦੋਂ ਅਠਾਰਾਂ ਬੂਟਿਆਂ ਦੇ ਵਿੱਚ ਫਿਰ ਮਿਲਾਵਟਾਂ ਤਾਂ ਆਉਣੀਆਂ ਹੀ ਨੇ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ।
ਠੀਕ ਠੀਕ ਹੈ। ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ, ਮੁੱਲ ਜਿੰਨਾ ਮਰਜ਼ੀ ਕਰੀਏ, ਬਵੰਜਾ ਹਜ਼ਾਰ ਦੀ ਹਾਂ ਨਾ ਕਰ ਦਿਆਂਗੇ।
ਹਾਂਜੀ। ਬਵੰਜਾ ਹਜ਼ਾਰ ਦੀ ਦੇ ਦੋਗੇ?
ਹਾਂ ਨਾ ਬਵੰਜਾ ਹਜ਼ਾਰ ਦੀ ਕਰ ਦਿਆਂਗੇ।
ਚਲੋ ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂ, ਬਾਕੀ ਠੰਡੀ ਧੀਰੀ ਜੇ, ਕੋਈ ਵੰਡਾ ਨਹੀਂ, ਕੋਈ ਰੱਸੀ ਨਹੀਂ, ਕੋਈ ਕੁਛ ਨਹੀਂ।
ਅੱਛਾ।
ਰੱਸੀ ਪਾਓ ਨਾ ਪਾਓ, ਵੰਡਾ ਪਾਓ ਨਾ ਪਾਓ, ਜਦੋਂ ਮਰਜ਼ੀ ਥਾਪੀ ਮਾਰ ਕੇ ਬਹਿ ਜਾਓ ਤੇ ਚੋਲੋ ਇਹਨੂੰ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ। ਤੇ ਬਾਕੀ ਆਪਣੀ ਕੋਈ ਤਸੱਲੀ ਕਰਕੇ ਖਰੇ।
ਬਾਕੀ ਵੀਰ ਜੀ ਇੱਥੇ ਆਓ ਸਾਰੇ, ਜਿੰਨੇ ਵੀ ਆਉਣਾ ਇੱਥੇ ਆ ਕੇ ਭੈਣ ਭਰਾ ਮਾਲ ਲੈ ਕੇ ਜਾਓ।
ਹਾਂਜੀ। ਹਾਂਜੀ।
ਜਿਹੜਾ ਭੈਣ ਭਰਾ ਨਹੀਂ ਆ ਸਕਦਾ ਉਹਦੀ ਅਸੀਂ ਫੁੱਲ ਗਰੰਟੀ ਲਵਾਂਗੇ।
ਉਹ ਵੀਡੀਓ ਕਾਲ ਤੇ ਚਵਾ ਲੇ, ਪਾਸ ਕਰਾ ਲੇ।
ਚਵਾਲੇ ਜਿਹੜੀਆਂ ਚੋਣ ਵਾਲੀਆਂ ਚਵਾਲੇ, ਜਿਹੜੀਆਂ ਪਾਸ ਕਰਾਉਣ ਵਾਲੀਆਂ ਪਾਸ ਕਰਾ ਲਏ।
ਹਾਂਜੀ।
ਬਾਕੀ ਥਣ ਦੀ ਔਰ ਪਿੱਛੇ ਦੀ ਗਰੰਟੀ ਹੋਊਗੀ, ਠੀਕ ਹੈ, ਥਣ ਪਿੱਛੇ ਦੀ ਗਰੰਟੀ ਹੋਊਗੀ।
ਠੀਕ ਹੈ ਜੀ। ਠੀਕ ਹੈ।
ਬਾਕੀ ਵੀਰ ਜੀ ਹਵਾ ਭਰੇ ਖੱਲੜ ਨੇ, ਨਹੀਂ ਲਈਆਂ ਜਾਂਦੀਆਂ ਗਰੰਟੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਦੋਂ ਗੱਡੀ ਤੇ ਮਾਲ ਚੜ੍ਹ ਜਾਂਦਾ ਨਾ ਤੁਹਾਡਾ ਵਾ, ਪਰ ਅਸੀਂ ਤੁਹਾਡੇ ਘਰ ਤੱਕ ਪਹੁੰਚਾਉਣ ਦੇ ਹੱਕਦਾਰ ਆ।
ਹਾਂਜੀ। ਠੀਕ ਹੈ ਜੀ।
ਤੇ ਇੱਥੇ ਆਓ, ਇੱਥੇ ਆ ਕੇ ਆਪਣੀ ਚੋ ਚਵਾਈ ਕਰਕੇ ਲੈ ਕੇ ਜਾਓ, ਠੀਕ ਆ, ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ।
ਮੇਰੇ ਕੋਲ ਲਓ, ਜਿੱਥੋਂ ਵੀ ਲਓ, ਬੇਨਤੀ ਹੈ ਕਿ ਮਾਲ ਧਿਆਨ ਨਾਲ ਲਓ, ਮਾਲ ਵੇਖ ਜਾ ਕੇ ਲਓ।
ਠੀਕ ਹੈ ਜੀ। ਹਾਂਜੀ ਹਾਂਜੀ। ਆਪਣਾ ਵੇਖ ਪਰਖ ਕੇ ਲਓ।
ਆਪਾਂ ਨਹੀਂ ਕਿਸੇ ਨੂੰ ਕਹਿੰਦੇ ਵੀ ਕੋਈ ਚੰਗਾ ਵਾ ਕੋਈ ਮਾੜਾ, ਆਪਾਂ ਸਭ ਤੋਂ ਮਾੜੇ ਆ, ਠੀਕ ਆ, ਆਪਾਂ ਸਭ ਤੋਂ ਮਾੜੇ ਆ, ਪਰ ਆਪਾਂ ਨਹੀਂ ਇਹ ਗੱਲ ਨੂੰ ਕਹਿੰਦੇ।
ਹਾਂਜੀ। ਹਾਂਜੀ।
ਪਰ ਮਾਲ ਜਿੱਥੋਂ ਵੀ ਲਓ ਨਾ, ਵੇਖ ਵੇਖ ਲਾ ਕੇ ਲਓ, ਮੁੜ ਕੇ ਫਿਰ ਬੰਦਾ ਚੰਗਾ ਜਿਹਾ ਨਹੀਂ ਲੱਗਦਾ ਕਈ ਜਗ੍ਹਾ ਤੇ, ਹਨਾ।
ਠੀਕ। ਹਾਂਜੀ ਹਾਂਜੀ।
ਬਾਕੀ ਵੀਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਓਕੇ।
ਠੀਕ। ਬਾਕੀ ਇੱਥੇ ਆ ਕੇ ਆਪਣੀ ਸਮਝਣਾ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।